ਮੈਂ ਆਪਣੀ ਪਤਨੀ ਨੂੰ ਛੱਡ ਦਿੱਤਾ ਅਤੇ ਆਪਣੀ ਟਿਊਸ਼ਨ ਸਟੂਡੈਂਟ ਨਾਲ ਵਿਆਹ ਕਰਾ ਲਿਆ। ਵਿਆਹ ਦੀ ਪਹਿਲੀ ਰਾਤ ਜਦੋਂ ਮੈਂ ਕਮਰੇ ਵਿੱਚ ਗਿਆ ਤਾਂ ਉਸਨੇ ਕਿਹਾ, "ਅਲਮਾਰੀ ਵਿੱਚ ਇੱਕ ਖ਼ਤ ਰੱਖਿਆ ਹੈ, ਪਹਿਲਾਂ ਉਸਨੂੰ ਪੜ੍ਹ ਲਓ।" ਮੈਂ ਖ਼ਤ ਖੋਲ੍ਹਿਆ। ਉਸ ਖ਼ਤ ਨੂੰ ਪੜ੍ਹ ਕੇ ਮੇਰੇ ਹੋਸ਼ ਉੱਡ ਗਏ। ਕਿਉਂਕਿ ਮੈਂ ਆਰਵ, 25 ਸਾਲ ਦਾ ਇੱਕ ਅਧਿਆਪਕ, ਜੋ ਇੱਕ ਛੋਟੇ ਜਿਹੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਸੀ। ਮੇਰੀ ਜ਼ਿੰਦਗੀ ਬਾਹਰੋਂ ਦੇਖਣ ਵਿੱਚ ਬਹੁਤ ਸਾਦੀ ਜਿਹੀ ਸੀ। ਮੈਂ ਸਵੇਰੇ 8 ਵਜੇ ਉੱਠ ਕੇ ਨਹਾ-ਧੋ ਕੇ ਤਿਆਰ ਹੁੰਦਾ, ਮਾਂ ਦੇ ਬਣਾਏ ਪੁਰਾਣੇ ਰੂਟੀਨ ਮੁਤਾਬਕ ਚਾਹ ਪੀਂਦਾ, ਫਿਰ ਸਾਈਕਲ 'ਤੇ ਸਕੂਲ ਨੂੰ ਤੁਰ ਪੈਂਦਾ। ਜੀਵਨ ਸਿੱਧਾ-ਸਾਦਾ ਸੀ। ਮੇਰੀ ਦੁਨੀਆ ਵਿੱਚ ਜ਼ਿਆਦਾ ਕੁਝ ਨਹੀਂ ਬਦਲਦਾ ਸੀ, ਬੱਸ ਮੌਸਮ ਹੀ ਬਦਲਦੇ ਸਨ, ਪਰ ਮੇਰਾ ਵਕਤ ਨਹੀਂ। ਮੇਰੇ ਵਿਆਹ ਨੂੰ 6 ਸਾਲ ਹੋ ਚੁੱਕੇ ਸਨ। ਨਿਸ਼ਾ ਮੇਰੀ ਪਤਨੀ ਸੀ, ਪਰ ਮੇਰੇ ਮਨ ਦੇ ਅੰਦਰ ਇੱਕ ਤੂਫ਼ਾਨ ਚੱਲ ਰਿਹਾ ਸੀ, ਜੋ ਉਸ ਰਾਤ ਹੋਰ ਤੇਜ਼ ਹੋ ਗਿਆ, ਜਦੋਂ ਨਿਸ਼ਾ ਅਤੇ ਮੇਰੇ ਵਿਚਕਾਰ ਫਿਰ ਉਹੀ ਪੁਰਾਣੀ ਬਹਿਸ ਸ਼ੁਰੂ ਹੋ ਗਈ। "ਆਰਵ, ਤੂੰ ਮੇਰੇ ਤੋਂ ਦੂਰ-ਦੂਰ ਕਿਉਂ ਰਹਿੰਦਾ ਹੈਂ?" ਮੈਂ ਖੜ੍ਹਾ ਰਿਹਾ। ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੈਂ ਡੂੰਘਾ ਸਾਹ ਲਿਆ ਅਤੇ ਸਖ਼ਤ ਆਵਾਜ਼ ਵਿੱਚ ਕਿਹਾ, "ਨਿਸ਼ਾ, ਮੈਂ ਹਜੇ ਤੱਕ ਤੈਨੂੰ ਆਪਣੀ ਪਤਨੀ ਵਜੋਂ ਕਬੂਲ ਨਹੀਂ ਕੀਤਾ।" ਉਹ ਚੁੱਪ ਹੋ ਗਈ। ਨਿਸ਼ਾ ਕਦੇ ਵੀ ਉਹੋ ਜਿਹੀ ਔਰਤ ਨਹੀਂ ਬਣੀ, ਜਿਹੋ ਜਿਹੀ ਇੱਕ ਜੀਵਨ ਸਾਥੀ ਜੀਵਨ ਭਰ ਲਈ ਹੋਣੀ ਚਾਹੀਦੀ ਸੀ। ਵਿਆਹ ਦੀ ਪਹਿਲੀ ਰਾਤ ਤੋਂ ਹੀ ਸਾਡੇ ਦੋਹਾਂ ਵਿਚਕਾਰ ਕੋਈ ਦਿਲ ਦਾ ਰਿਸ਼ਤਾ ਨਹੀਂ ਬਣ ਸਕਿਆ ਸੀ। ਨਿਸ਼ਾ ਨੇ ਕਈ ਵਾਰ ਕੋਸ਼ਿਸ਼ ਕੀਤੀ, ਗੱਲਾਂ ਨਾਲ, ਪਿਆਰ ਨਾਲ, ਸਮਝਦਾਰੀ ਨਾਲ, ਪਰ ਆਰਵ ਦਾ ਵਿਵਹਾਰ ਹਮੇਸ਼ਾ ਅਜਨਬੀ ਵਾਂਗ ਭਰਿਆ ਰਹਿੰਦਾ, ਤੇਜ਼ ਅਤੇ ਤਾਅਨਿਆਂ ਨਾਲ ਭਰਿਆ। ਆਰਵ ਨਿਸ਼ਾ ਦੀ ਹਰ ਗੱਲ ਵਿੱਚ ਗ਼ਲਤੀ ਕੱਢਦਾ। ਕਦੇ ਖਾਣੇ ਵਿੱਚ ਨਮਕ ਘੱਟ ਹੁੰਦਾ, ਕਦੇ ਜ਼ਿੰਦਗੀ ਵਿੱਚ ਮਜ਼ੇ ਘੱਟ। ਉਹ ਨਿਸ਼ਾ ਨੂੰ ਹਰ ਵੇਲੇ ਨੀਵਾਂ ਵਿਖਾਉਂਦਾ। ਦੋਸਤਾਂ ਦੇ ਸਾਹਮਣੇ, ਗੁਆਂਢ ਵਿੱਚ, ਰਿਸ਼ਤੇਦਾਰਾਂ ਵਿਚਕਾਰ, ਹਰ ਜਗ੍ਹਾ ਉਸ ਨੂੰ ਸ਼ਰਮਿੰਦਾ ਕਰਦਾ। ਨਿਸ਼ਾ ਹੌਲੀ-ਹੌਲੀ ਹੁਣ ਚੁੱਪ ਹੋ ਗਈ, ਜਿਵੇਂ ਉਸਨੇ ਆਪਣੇ ਸਮੇਂ ਨਾਲ ਸਮਝੌਤਾ ਕਰ ਲਿਆ ਹੋਵੇ। ਹੁਣ ਉਹ ਨਾ ਬੋਲਦੀ ਸੀ, ਨਾ ਹੀ ਕੋਈ ਸ਼ਿਕਾਇਤ ਕਰਦੀ। ਇੱਕ ਤਰ੍ਹਾਂ ਨਾਲ ਉਸਨੇ ਆਪਣੇ ਭਾਗ ਨੂੰ ਸਵੀਕਾਰ ਕਰ ਲਿਆ ਸੀ, ਪਰ ਕੁਝ ਖਾਲੀਪਨ, ਜੋ ਹਰ ਇਨਸਾਨ ਦੇ ਅੰਦਰ ਕਿਤੇ ਨਾ ਕਿਤੇ ਹੁੰਦਾ ਹੈ, ਹੌਲੀ-ਹੌਲੀ ਉਸ ਦੇ ਮਨ ਵਿੱਚ ਜਮ੍ਹਾਂ ਹੁੰਦਾ ਜਾ ਰਿਹਾ ਸੀ। ਆਰਵ ਨੂੰ ਵੀ ਕਿਤੇ ਸਕੂਨ ਨਹੀਂ ਸੀ ਮਿਲਦਾ। ਸਕੂਲ ਹੀ ਉਸਦੀ ਇਕੱਲੀ ਜਗ੍ਹਾ ਸੀ ਜਿੱਥੇ ਬੱਚੇ ਉਸਦੀ ਇੱਜ਼ਤ ਕਰਦੇ ਸਨ, "ਆਰਵ ਸਰ" ਕਹਿ ਕੇ ਪਿਆਰ ਨਾਲ ਬੁਲਾਉਂਦੇ ਸਨ ਅਤੇ ਉਹਨਾਂ ਵਿਚਕਾਰ ਉਸਨੂੰ ਥੋੜ੍ਹਾ ਜਿਹਾ ਸਕੂਨ ਮਿਲਦਾ ਸੀ। ਇੱਕ ਦਿਨ ਸਕੂਲ ਵਿੱਚ ਇੱਕ ਨਵੀਂ ਵਿਦਿਆਰਥਣ ਆਈ। ਉਸ ਦਾ ਨਾਂ ਸੀ ਆਸ਼ਨਾ।
ਉਸ ਦੀ ਉਮਰ 17 ਸਾਲ ਦੀ ਹੋਵੇਗੀ। ਆਸਨਾ ਨੇ 12ਵੀਂ ਜਮਾਤ ਵਿੱਚ ਦਾਖ਼ਲਾ ਲਿਆ ਸੀ। ਆਸਨਾ ਦਾ ਚਿਹਰਾ ਕਿਤੇ ਕਿਤਾਬ ਵਰਗਾ ਸਿੱਧਾ, ਮਾਸੂਮ ਅਤੇ ਬਹੁਤ ਸੁੰਦਰ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਹੀ ਚਮਕ ਸੀ। ਉਸ ਵਿੱਚ ਇੱਕ ਤਰ੍ਹਾਂ ਦੀ ਗਹਿਰਾਈ ਸੀ, ਜੋ ਬਾਕੀ ਬੱਚਿਆਂ ਵਿੱਚ ਨਹੀਂ ਸੀ ਦਿਖਦੀ। ਜਦੋਂ ਆਰਵ ਨੇ ਪਹਿਲੀ ਵਾਰ ਉਸ ਨੂੰ ਦੇਖਿਆ ਤਾਂ ਦੇਖਦਾ ਹੀ ਰਹਿ ਗਿਆ। ਪਹਿਲੀ ਵਾਰੀ ਵਿੱਚ ਹੀ ਆਰਵ ਨੇ ਉਸ ਨੂੰ ਨੋਟਿਸ ਕੀਤਾ। ਇੱਕ ਦਿਨ ਆਸਨਾ ਨੇ ਸਵਾਲ ਪੁੱਛਿਆ, "ਸਰ, ਭਾਰਤ ਛੱਡੋ ਅੰਦੋਲਨ ਕਿਸ ਸਾਲ ਸ਼ੁਰੂ ਹੋਇਆ ਸੀ?" ਆਰਵ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "1942।" ਆਸਨਾ: ਇਹ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਕੀ ਤੁਸੀਂ ਪੜ੍ਹਾਈ ਵਿੱਚ ਰੁਚੀ ਰੱਖਦੇ ਹੋ? ਆਸਨਾ ਨੇ ਸਿਰ ਹਿਲਾਇਆ, "ਜੀ ਸਰ, ਮੈਂ ਅੱਗੇ ਜਾ ਕੇ ਡਾਕਟਰ ਹੀ ਬਣਨਾ ਚਾਹੁੰਦੀ ਹਾਂ।" ਆਰਵ ਨੂੰ ਪਹਿਲੀ ਵਾਰ ਕਿਸੇ ਨੇ ਅਜਿਹੇ ਜਵਾਬ ਵਿੱਚ ਆਪਣੇ ਵਰਗਾ ਮਹਿਸੂਸ ਕਰਵਾਇਆ। ਉਸ ਨੂੰ ਇੱਕ ਅਜੀਬ ਸਕੂਨ ਮਿਲਿਆ, ਜਿਵੇਂ ਕੋਈ ਉਸ ਦਾ ਅਕਸ ਸਾਹਮਣੇ ਖੜ੍ਹਾ ਹੋਵੇ। ਆਰਵ ਆਸਨਾ ਨੂੰ ਦੇਖ ਕੇ ਸੋਚਦਾ, ਇਹ ਕੁੜੀ ਮੇਰੇ ਲਈ ਹੈ। ਆਸਨਾ ਹੁਣ ਅਕਸਰ ਆਰਵ ਕੋਲ ਸਵਾਲ ਪੁੱਛਣ ਆਉਂਦੀ, ਕਦੇ ਨੋਟਸ ਲਈ, ਕਦੇ ਕਵਿਤਾ ਸਮਝਣ ਲਈ, ਕਦੇ ਵਿਗਿਆਨ ਦੇ ਕਿਸੇ ਵਿਸ਼ੇ ਦੀ ਚਰਚਾ ਕਰਨ ਲਈ। ਹੌਲੀ-ਹੌਲੀ ਆਰਵ ਨੂੰ ਉਸ ਦੀ ਆਦਤ ਪੈਣ ਲੱਗੀ। ਹੁਣ ਆਰਵ ਉਸ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਾ। ਹੌਲੀ-ਹੌਲੀ ਦੋਹਾਂ ਵਿਚਕਾਰ ਗੱਲਬਾਤ ਲੰਮੀ ਹੋਣ ਲੱਗੀ। ਹੁਣ ਆਸਨਾ ਸਿਰਫ਼ ਸਵਾਲ ਨਹੀਂ ਪੁੱਛਦੀ, ਸਗੋਂ ਗੱਲਾਂ-ਬਾਤਾਂ ਵੀ ਕਰਦੀ ਸੀ। ਆਪਣੀ ਮਾਂ ਬਾਰੇ, ਆਪਣੇ ਪਾਪਾ ਦੀ ਮੌਤ ਬਾਰੇ, ਆਪਣੇ ਛੋਟੇ ਭਰਾ ਦੀ ਪੜ੍ਹਾਈ ਬਾਰੇ। ਆਰਵ ਬੱਸ ਉਸ ਨੂੰ ਦੇਖਦਾ ਅਤੇ ਸੁਣਦਾ ਰਹਿੰਦਾ। ਕਦੇ ਕੋਈ ਸਲਾਹ ਦਿੰਦਾ, ਕਦੇ ਸਿਰ ਹਿਲਾ ਕੇ ਉਸ ਦੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕਰਦਾ। ਇੱਕ ਦਿਨ ਆਸਨਾ ਕੁਝ ਉਦਾਸ ਜਿਹੀ ਸੀ। ਆਰਵ ਨੇ ਪੁੱਛਿਆ, "ਕੀ ਹੋਇਆ ਆਸਨਾ? ਅੱਜ ਮਨ ਨਹੀਂ ਲੱਗ ਰਿਹਾ ਤੁਹਾਡਾ?" ਆਸਨਾ ਨੇ ਕਿਹਾ, "ਸਰ, ਘਰ ਵਿੱਚ ਬਹੁਤ ਟੈਨਸ਼ਨ ਹੈ। ਮੰਮੀ ਕਹਿੰਦੀ ਹੈ ਜਲਦੀ ਵਿਆਹ ਕਰਵਾ ਲੈ, ਪਰ ਮੈਂ ਪੜ੍ਹਨਾ ਚਾਹੁੰਦੀ ਹਾਂ।" ਮੈਂ ਪਹਿਲੀ ਵਾਰ ਉਸ ਦਾ ਚਿਹਰਾ ਥੋੜ੍ਹੀ ਦੇਰ ਤੱਕ ਦੇਖਿਆ। ਮਾਸੂਮ, ਡਰੀ ਹੋਈ, ਪਰ ਬਹੁਤ ਭਰੋਸੇਮੰਦ। ਉਸ ਦਿਨ ਮੈਂ ਪਹਿਲੀ ਵਾਰ ਕੁਝ ਹੋਰ ਮਹਿਸੂਸ ਕੀਤਾ। ਉਹ ਸਿਰਫ਼ ਮੇਰੀ ਵਿਦਿਆਰਥਣ ਨਹੀਂ ਸੀ। ਹੁਣ ਆਸਨਾ ਮੇਰੇ ਮਨ ਵਿੱਚ ਕਿਸੇ ਹੋਰ ਰੂਪ ਵਿੱਚ ਵੱਸ ਰਹੀ ਸੀ, ਇੱਕ ਸਾਥੀ ਦੀ ਤਰ੍ਹਾਂ, ਜੋ ਮੇਰੀ ਸੁੰਨੀ ਜ਼ਿੰਦਗੀ ਵਿੱਚ ਰੌਸ਼ਨੀ ਲੈ ਕੇ ਆਈ ਸੀ। ਅਗਲੇ ਕੁਝ ਹਫ਼ਤਿਆਂ ਵਿੱਚ ਮੈਂ ਆਸਨਾ ਨੂੰ ਕਈ ਵਾਰ ਇਕੱਲਿਆਂ ਬੁਲਾਇਆ, ਕਦੇ ਸਕੂਲ ਦੀ ਲਾਇਬ੍ਰੇਰੀ ਵਿੱਚ, ਕਦੇ ਸਟਾਫ਼ ਰੂਮ ਦੇ ਬਾਹਰ, ਕਦੇ ਖਾਲੀ ਕਲਾਸ ਵਿੱਚ। ਹੁਣ ਗੱਲਬਾਤ ਵਿੱਚ ਇੱਕ ਅਹਿਮੀਅਤ ਆ ਗਈ ਸੀ। ਇੱਕ ਦਿਨ ਮੈਂ ਕਿਹਾ, "ਆਸਨਾ, ਇੱਕ ਗੱਲ ਕਹਾਂ?" ਆਸਨਾ ਨੇ ਕਿਹਾ, "ਜੀ ਸਰ।" ਮੈਂ ਕਿਹਾ, "ਤੁਹਾਡੇ ਨਾਲ ਗੱਲ ਕਰਕੇ ਮੈਨੂੰ ਲੱਗਦਾ ਹੈ ਮੈਂ ਮੁੜ ਜੀ ਰਿਹਾ ਹਾਂ। ਤੁਹਾਨੂੰ ਦੇਖ ਕੇ ਲੱਗਦਾ ਹੈ ਜ਼ਿੰਦਗੀ ਵਿੱਚ ਮੁੜ ਕੁਝ ਚੰਗਾ ਹੋ ਸਕਦਾ ਹੈ।" ਆਸਨਾ ਚੌਂਕ ਗਈ, ਪਰ ਕੁਝ ਬੋਲੀ ਨਹੀਂ। ਮੈਂ ਕਿਹਾ, "ਮੈਨੂੰ ਪਤਾ ਹੈ ਤੂੰ ਹਜੇ ਛੋਟੀ ਹੈਂ, ਮੈਂ ਵਿਆਹਿਆ ਹੋਇਆ ਹਾਂ।
ਪਰ ਕੀ ਤੁਹਾਨੂੰ ਪਤਾ ਹੈ ਮੇਰੀ ਪਤਨੀ ਕਿਹੋ ਜਿਹੀ ਹੈ? ਉਹ ਮੇਰੇ ਨਾਲ ਨਫ਼ਰਤ ਕਰਦੀ ਹੈ, ਮੈਨੂੰ ਖਾਣਾ ਨਹੀਂ ਦਿੰਦੀ, ਗੱਲ-ਗੱਲ 'ਤੇ ਅਪਮਾਨ ਕਰਦੀ ਹੈ। ਉਸ ਘਰ ਵਿੱਚ ਮੇਰਾ ਦਮ ਘੁੱਟਦਾ ਹੈ। ਮੈਂ ਜਾਣ-ਬੁੱਝ ਕੇ ਆਪਣੀ ਪਤਨੀ ਦੀ ਬੁਰਾਈ ਕੀਤੀ, ਤਾਂ ਜੋ ਆਸਨਾ ਨੂੰ ਮੇਰੇ ਨਾਲ ਹਮਦਰਦੀ ਹੋਵੇ। ਆਸਨਾ ਨੇ ਹੌਲੀ ਜਿਹੀ ਕਿਹਾ, "ਸਰ, ਤੁਸੀਂ ਵਿਆਹੇ ਹੋ? ਮੈਂ ਤੁਹਾਡੇ ਨਾਲ ਵਿਆਹ ਕਿਵੇਂ ਕਰਾ ਸਕਦੀ ਹਾਂ?" ਮੈਂ ਉਸ ਦੀਆਂ ਅੱਖਾਂ ਵਿੱਚ ਦੇਖਿਆ ਅਤੇ ਹੌਲੀ ਜਿਹੀ ਕਿਹਾ, "ਮੈਂ ਉਸਨੂੰ ਤਲਾਕ ਦੇਣ ਵਾਲਾ ਹਾਂ, ਬਹੁਤ ਜਲਦ। ਮੈਂ ਜੀਣਾ ਚਾਹੁੰਦਾ ਹਾਂ, ਆਸਨਾ, ਅਤੇ ਉਹ ਜ਼ਿੰਦਗੀ ਤੂੰ ਹੈਂ।" ਆਸਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਚੁੱਪਚਾਪ ਉੱਥੋਂ ਉੱਠ ਕੇ ਚੱਲ ਗਈ। ਅਗਲੇ ਦਿਨ ਆਸਨਾ ਸਕੂਲ ਨਹੀਂ ਆਈ। ਮੈਂ ਬਹੁਤ ਬੇਚੈਨ ਹੋ ਗਿਆ। ਬਾਰ-ਬਾਰ ਖਿੜਕੀ ਤੋਂ ਬਾਹਰ ਦੇਖਦਾ, ਗੇਟ ਵੱਲ ਝਾਕਦਾ, ਪਰ ਉਹ ਨਹੀਂ ਆਈ। ਤੀਜੇ ਦਿਨ ਜਦੋਂ ਉਹ ਆਈ ਤਾਂ ਬਹੁਤ ਕਮਜ਼ੋਰ ਲੱਗ ਰਹੀ ਸੀ। ਮੈਂ ਕਿਹਾ, "ਤੂੰ ਇੰਨੇ ਦਿਨਾਂ ਬਾਅਦ ਕਿਉਂ ਆਈ ਹੈਂ?" ਆਸਨਾ ਬੋਲੀ, "ਸਰ, ਮੈਨੂੰ ਡਰ ਲੱਗ ਰਿਹਾ ਸੀ ਤੁਹਾਡੇ ਤੋਂ, ਖ਼ੁਦ ਤੋਂ, ਇਸ ਦੁਨੀਆ ਤੋਂ।" ਫਿਰ ਉਸਨੇ ਇੱਕ ਲੰਮਾ ਪੱਤਰ ਫੜਾਇਆ, ਜਿਸ ਵਿੱਚ ਲਿਖਿਆ ਸੀ, "ਸਰ, ਮੈਂ ਨਹੀਂ ਜਾਣਦੀ ਕਿ ਇਹ ਸਭ ਸਹੀ ਹੈ ਜਾਂ ਗਲਤ, ਪਰ ਤੁਸੀਂ ਜੋ ਦਰਦ ਦੱਸਿਆ, ਉਹ ਮੇਰੇ ਆਪਣੇ ਦਰਦ ਨਾਲ ਬਹੁਤ ਮਿਲਦਾ-ਜੁਲਦਾ ਹੈ। ਮੈਂ ਨਹੀਂ ਜਾਣਦੀ ਕਿ ਮੈਂ ਤੁਹਾਨੂੰ ਚਾਹੁੰਦੀ ਹਾਂ ਜਾਂ ਨਹੀਂ, ਪਰ ਤੁਹਾਡੇ ਬਿਨਾਂ ਹੁਣ ਸਕੂਲ ਅਧੂਰਾ ਲੱਗਦਾ ਹੈ।" ਖ਼ਤ ਪੜ੍ਹ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਆਪਣੇ ਆਪ ਨੂੰ ਕਿਹਾ, ਬੱਸ ਹੁਣ ਇਹ ਕੁੜੀ ਮੇਰੀ ਹੋਣੀ ਚਾਹੀਦੀ ਹੈ, ਚਾਹੇ ਜੋ ਵੀ ਹੋ ਜਾਵੇ, ਮੈਂ ਕਰਾਂਗਾ। ਹੁਣ ਮੇਰੇ ਮਨ ਵਿੱਚ ਕੁਝ ਚੱਲਣ ਲੱਗਾ। ਮੈਂ ਠਾਣ ਲਈ ਕਿ ਮੈਂ ਆਸਨਾ ਨਾਲ ਵਿਆਹ ਕਰਕੇ ਹੀ ਰਹਾਂਗਾ। ਇਸ ਲਈ ਮੈਨੂੰ ਚਾਹੇ ਜੋ ਕਰਨਾ ਪਵੇ, ਮੈਂ ਕਰਾਂਗਾ। ਫਿਰ ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ। ਮੈਂ ਹੌਲੀ-ਹੌਲੀ ਆਪਣੀ ਪਤਨੀ ਨਾਲ ਵਿਵਹਾਰ ਬਦਲ ਲਿਆ। ਉਸ ਨਾਲ ਜ਼ਿਆਦਾ ਮਿੱਠਾ ਬੋਲਣ ਲੱਗਾ, ਉਸ ਦਾ ਜ਼ਿਆਦਾ ਧਿਆਨ ਰੱਖਣ ਲੱਗਾ। ਪਹਿਲਾਂ ਤਾਂ ਉਸਨੂੰ ਕੁਝ ਅਜੀਬ ਲੱਗਾ, ਪਰ ਉਸਨੇ ਸੋਚਿਆ ਸ਼ਾਇਦ ਪਤੀ ਸੁਧਰ ਗਿਆ ਹੈ। ਫਿਰ ਮੈਂ ਆਪਣਾ ਕੰਮ ਸ਼ੁਰੂ ਕੀਤਾ। ਮੈਂ ਹਰ ਰਾਤ ਉਸ ਦੇ ਦੁੱਧ ਵਿੱਚ ਥੋੜ੍ਹਾ-ਥੋੜ੍ਹਾ ਜ਼ਹਿਰ ਮਿਲਾਉਣਾ ਸ਼ੁਰੂ ਕਰ ਦਿੱਤਾ। ਹੌਲੀ ਜ਼ਹਿਰ ਜੋ ਤੁਰੰਤ ਨਹੀਂ ਮਾਰਦਾ, ਪਰ ਹੌਲੀ-ਹੌਲੀ ਸਰੀਰ ਨੂੰ ਖ਼ਤਮ ਕਰ ਦਿੰਦਾ ਹੈ। ਕੁਝ ਦਿਨਾਂ ਬਾਅਦ ਨਿਸ਼ਾ ਦੀ ਸਿਹਤ ਖ਼ਰਾਬ ਹੋਣ ਲੱਗੀ। ਉਲਟੀਆਂ, ਚੱਕਰ, ਕਮਜ਼ੋਰੀ। ਡਾਕਟਰ ਨੇ ਜਾਂਚ ਕੀਤੀ, ਪਰ ਰਿਪੋਰਟ ਵਿੱਚ ਕੁਝ ਖ਼ਾਸ ਨਹੀਂ ਨਿਕਲਿਆ। ਸਭ ਨੂੰ ਲੱਗਿਆ ਕੋਈ ਅੰਦਰੂਨੀ ਬਿਮਾਰੀ ਹੈ। ਇੱਧਰ ਮੈਂ ਆਸਨਾ ਨਾਲ ਮਿਲਦਾ ਰਿਹਾ। ਇੱਕ ਮਹੀਨੇ ਬਾਅਦ ਇੱਕ ਸਵੇਰੇ ਨਿਸ਼ਾ ਬੇਹੋਸ਼ ਹੋ ਗਈ। ਮੈਂ ਉਸਨੂੰ ਹਸਪਤਾਲ ਲੈ ਗਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਮੈਂ ਰੋਣ ਦਾ ਨਾਟਕ ਕਰਨ ਲੱਗਾ। ਮੈਂ ਆਪਣੀ ਸੱਸ ਨੂੰ ਫ਼ੋਨ ਕਰਕੇ ਕਿਹਾ, "ਮਾਂ ਜੀ, ਨਿਸ਼ਾ ਨੂੰ ਕੈਂਸਰ ਸੀ। ਉਸ ਨੇ ਸਾਨੂੰ ਕਦੇ ਦੱਸਿਆ ਨਹੀਂ। ਮੈਂ ਉਸ ਲਈ ਕੁਝ ਨਹੀਂ ਕਰ ਸਕਿਆ। ਉਹ ਸਾਨੂੰ ਸਭ ਨੂੰ ਛੱਡ ਕੇ ਚੱਲ ਗਈ।" ਨਿਸ਼ਾ ਦੀ ਮਾਂ ਰੋਂਦੀ ਹੋਈ ਆਈ। ਲਾਸ਼ ਨੂੰ ਦੇਖ ਕੇ ਪਿੱਟ-ਪਿੱਟ ਕੇ ਰੋਣ ਲੱਗੀ, ਪਰ ਮੈਂ ਉਦੋਂ ਤੱਕ ਆਪਣੀ ਭੂਮਿਕਾ ਨਿਭਾ ਚੁੱਕਿਆ ਸੀ। ਕੁਝ ਮਹੀਨਿਆਂ ਬਾਅਦ ਜਦੋਂ ਸੋਗ ਦੀਆਂ ਰਸਮਾਂ ਪੂਰੀਆਂ ਹੋ ਗਈਆਂ। ਮੈਂ ਸਭ ਨੂੰ ਹੈਰਾਨ ਕਰਦਿਆਂ ਐਲਾਨ ਕਰ ਦਿੱਤਾ, "ਮੈਂ ਹੁਣ ਆਸਨਾ ਨਾਲ ਵਿਆਹ ਕਰਨ ਜਾ ਰਿਹਾ ਹਾਂ।" ਮੇਰੇ ਮਾਂ-ਬਾਪ ਹੈਰਾਨ ਹੋ ਗਏ। ਉਹਨਾਂ ਨੇ ਕਿਹਾ, "ਤੂੰ ਆਪਣੀ ਸਟੂਡੈਂਟ ਨਾਲ ਵਿਆਹ ਕਰਾਏਂਗਾ? ਲੋਕ ਕੀ ਕਹਿਣਗੇ?" ਮੈਂ ਕਿਹਾ, "ਜਿਸ ਨੂੰ ਜੋ ਬੋਲਣਾ ਹੈ ਬੋਲੇ, ਮੈਨੂੰ ਕੋਈ ਫ਼ਰਕ ਨਹੀਂ ਪੈਂਦਾ।" ਹੌਲੀ-ਹੌਲੀ ਪਿੰਡ ਵਿੱਚ ਇਹ ਗੱਲ ਫੈਲ ਗਈ। ਪਿੰਡ ਦੇ ਲੋਕ ਹੈਰਾਨ ਰਹਿ ਗਏ। ਕਿਸੇ ਨੇ ਕਿਹਾ, "ਪਤਨੀ ਮਰੀ ਨਹੀਂ ਕਿ ਇਹ ਨਵੀਂ ਪਤਨੀ ਲਿਆਉਣ ਦੀ ਤਿਆਰੀ ਵਿੱਚ ਹੈ।" ਕਿਸੇ ਨੇ ਕਿਹਾ, "ਆਸਨਾ ਤਾਂ ਉਸਦੀ ਸਟੂਡੈਂਟ ਸੀ।" ਕਿਸੇ ਨੇ ਅੱਖਾਂ ਹੀ ਅੱਖਾਂ ਵਿੱਚ ਕਿਹਾ, "ਜ਼ਰੂਰ ਕੁਝ ਗੜਬੜ ਹੈ।" ਪਰ ਮੈਨੂੰ ਪਰਵਾਹ ਨਹੀਂ ਸੀ। ਹੁਣ ਮੈਂ ਆਸਨਾ ਨਾਲ ਸੀ। ਮੈਂ ਚਾਹੁੰਦਾ ਸੀ ਕਿ ਆਸਨਾ ਨਾਲ ਵਿਆਹ ਕਰਕੇ ਇੱਕ ਨਵੀਂ ਦੁਨੀਆ ਸ਼ੁਰੂ ਕਰਾਂ, ਨਵੀਆਂ ਖੁਸ਼ੀਆਂ ਅਤੇ ਨਵਾਂ ਜੀਵਨ। ਆਸਨਾ ਨੇ ਪਹਿਲਾਂ ਤਾਂ ਮਨ੍ਹਾ ਕੀਤਾ, ਪਰ ਮੇਰੇ ਝੂਠ ਅਤੇ ਅੱਖਾਂ ਵਿੱਚ ਭਰੇ ਨਕਲੀ ਹੰਝੂਆਂ ਨੇ ਉਸਨੂੰ ਹੌਲੀ-ਹੌਲੀ ਝੁਕਾ ਦਿੱਤਾ ਅਤੇ ਉਹ ਮੰਨ ਗਈ। ਮੈਂ ਕਿਹਾ, "ਮੈਂ ਨਿਸ਼ਾ ਨੂੰ ਤਲਾਕ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਦੋਂ ਤੱਕ ਉਹ ਬਿਮਾਰ ਹੋ ਗਈ। ਇਹ ਮੇਰੀ ਕਿਸਮਤ ਹੈ, ਪਰ ਤੈਨੂੰ ਮੈਂ ਕਦੇ ਦੁੱਖ ਨਹੀਂ ਦੇਵਾਂਗਾ।" ਆਸਨਾ ਮੇਰੇ ਪਿਆਰ ਦੇ ਜਾਲ ਵਿੱਚ ਫਸ ਚੁੱਕੀ ਸੀ। ਉਹ ਮਾਸੂਮ ਅਤੇ ਪ੍ਰੇਮ ਵਿੱਚ ਪਿਘਲੀ ਹੋਈ ਕੁੜੀ ਮੇਰੇ ਝੂਠ 'ਤੇ ਭਰੋਸਾ ਕਰ ਬੈਠੀ। ਫਿਰ ਕੁਝ ਦਿਨਾਂ ਬਾਅਦ ਅਸੀਂ ਦੋਹਾਂ ਨੇ ਵਿਆਹ ਕਰਵਾ ਲਿਆ ਅਤੇ ਮੈਂ ਉਸ ਨਾਲ ਹੱਸਦਾ-ਖੇਡਦਾ ਰਹਿਣ ਲੱਗਾ। ਪਰ ਵਿਆਹ ਦੇ ਕੁਝ ਦਿਨ ਬਾਅਦ ਹੀ ਪਿੰਡ ਵਿੱਚ ਗੱਲਾਂ ਫੈਲਣ ਲੱਗੀਆਂ। ਕੋਈ ਬੋਲਿਆ, "ਆਰਵ ਨੂੰ ਹਸਪਤਾਲ ਵਿੱਚ ਇਕੱਲੇ ਜਾਂਦੇ ਦੇਖਿਆ। ਡਾਕਟਰ ਕਹਿੰਦਾ ਸੀ ਜ਼ਹਿਰ ਨਾਲ ਮਰੀ ਸੀ ਉਸਦੀ ਪਤਨੀ।" ਕੋਈ ਕਹਿੰਦਾ, "ਨਿਸ਼ਾ ਦੀ ਮਾਂ ਤਾਂ ਕਹਿ ਰਹੀ ਸੀ ਕਿ ਉਸਦੀ ਧੀ ਕਦੇ ਬਿਮਾਰ ਨਹੀਂ ਸੀ।" ਇੱਕ ਦਿਨ ਮੇਰੇ ਇੱਕ ਪੁਰਾਣੇ ਦੋਸਤ ਨੇ ਕਿਹਾ, "ਆਰਵ, ਤੂੰ ਕੁਝ ਲੁਕਾ ਰਿਹਾ ਹੈਂ।" ਮੈਂ ਕਿਹਾ, "ਨਹੀਂ, ਅਜਿਹੀ ਕੋਈ ਗੱਲ ਨਹੀਂ।" ਹੌਲੀ-ਹੌਲੀ ਆਸਨਾ ਦੇ ਕੰਨਾਂ ਵਿੱਚ ਵੀ ਗੱਲਾਂ ਪਹੁੰਚਣ ਲੱਗੀਆਂ। ਪਹਿਲਾਂ ਤਾਂ ਉਸ ਨੇ ਅਣਸੁਣੀਆਂ ਕੀਤੀਆਂ, ਪਰ ਇੱਕ ਦਿਨ ਪਿੰਡ ਦੀ ਇੱਕ ਬੁੱਢੀ ਔਰਤ ਨੇ ਸਿੱਧਾ ਕਿਹਾ, "ਬੇਟੀ, ਆਰਵ ਨੇ ਆਪਣੀ ਪਤਨੀ ਨੂੰ ਮਾਰਿਆ ਹੈ। ਤੂੰ ਵੀ ਸੰਭਲ ਜਾ।" ਆਸਨਾ ਇਹ ਸੁਣ ਕੇ ਸੁੰਨ ਰਹਿ ਗਈ। ਇੱਕ ਦਿਨ ਆਸਨਾ ਆਪਣੇ ਕਮਰੇ ਦੀ ਸਫ਼ਾਈ ਕਰ ਰਹੀ ਸੀ। ਤਦੇ ਉਸ ਨੂੰ ਆਰਵ ਦੀ ਲਿਖੀ ਹੋਈ ਡਾਇਰੀ ਮਿਲੀ। ਆਸਨਾ ਨੇ ਉਹ ਡਾਇਰੀ ਪੜ੍ਹ ਲਈ, ਜੋ ਮੈਂ ਲੁਕਾ ਕੇ ਰੱਖੀ ਸੀ। ਉਸ ਵਿੱਚ ਲਿਖਿਆ ਸੀ, "ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਦੁੱਧ ਵਿੱਚ ਜ਼ਹਿਰ ਮਿਲਾਇਆ। ਨਿਸ਼ਾ ਹੌਲੀ-ਹੌਲੀ ਕਮਜ਼ੋਰ ਹੋ ਰਹੀ ਹੈ। ਬਸ ਕੁਝ ਦਿਨ ਹੋਰ।" ਇਹ ਪੜ੍ਹ ਕੇ ਆਸਨਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਦੌੜਦੀ ਹੋਈ ਆਰਵ ਦੇ ਸਾਹਮਣੇ ਆਈ ਅਤੇ ਬੋਲੀ, "ਇਹ ਕੀ ਹੈ ਆਰਵ? ਤੁਸੀਂ ਮੈਨੂੰ ਧੋਖਾ ਦਿੱਤਾ? ਤੁਸੀਂ ਨਿਸ਼ਾ ਨੂੰ ਮਾਰਿਆ?" ਮੈਂ ਹੱਕਾ-ਬੱਕਾ ਰਹਿ ਗਿਆ। ਮੈਨੂੰ ਲੱਗਿਆ ਸੀ ਕਿ ਇਹ ਸਭ ਕਿਸੇ ਨੂੰ ਪਤਾ ਨਹੀਂ ਚੱਲੇਗਾ। ਆਸਨਾ ਨੇ ਸਿਰਫ਼ ਇੱਕ ਗੱਲ ਕਹੀ, "ਤੁਹਾਡਾ ਪਿਆਰ ਪਾਪ ਸੀ ਅਤੇ ਪਾਪ ਦਾ ਅੰਤ ਇਹੀ ਹੁੰਦਾ ਹੈ।" ਉਹ ਮੈਨੂੰ ਛੱਡ ਕੇ ਚੱਲ ਗਈ। ਇੱਕ ਦਿਨ ਨਿਸ਼ਾ ਦੀ ਮਾਂ ਆਈ। ਉਹ ਹੁਣ ਤੱਕ ਚੁੱਪ ਸੀ, ਪਰ ਅੱਜ ਉਸ ਦੀਆਂ ਅੱਖਾਂ ਵਿੱਚ ਅੱਗ ਸੀ।
ਉਸ ਨੇ ਮੇਰੇ ਸਾਹਮਣੇ ਖੜ੍ਹ ਕੇ ਕਿਹਾ, "ਮੈਂ ਤੈਨੂੰ ਆਪਣੇ ਬੇਟੇ ਵਾਂਗ ਮੰਨਿਆ ਸੀ, ਤੂੰ ਮੇਰੀ ਬੱਚੀ ਨੂੰ ਹੀ ਮਾਰ ਦਿੱਤਾ। ਤੇਰਾ ਅੰਤ ਇਕੱਲਾਪਨ ਅਤੇ ਘੁੱਟ-ਘੁੱਟ ਕੇ ਮੌਤ ਹੋਵੇਗੀ। ਮੇਰੀ ਬਦਦੁਆ ਤੈਨੂੰ ਜ਼ਰੂਰ ਲੱਗੇਗੀ। ਤੈਨੂੰ ਕੋਈ ਨਹੀਂ ਛੁਡਾਏਗਾ। ਤੂੰ ਦਿਨ-ਦਿਨ ਮਰੇਂਗਾ।" ਇੰਨਾ ਕਹਿ ਕੇ ਉਹ ਚਲੀ ਗਈ। ਕੁਝ ਦਿਨ ਬਾਅਦ ਪੁਲਿਸ ਆਈ। ਆਸਨਾ ਨੇ ਮੇਰੇ ਖ਼ਿਲਾਫ਼ ਗਵਾਹੀ ਦਿੱਤੀ ਅਤੇ ਨਿਸ਼ਾ ਦੀ ਪੁਰਾਣੀਆਂ ਮੈਡੀਕਲ ਰਿਪੋਰਟਾਂ ਖੁਲ੍ਹਵਾਈਆਂ ਗਈਆਂ। ਜ਼ਹਿਰ ਦੇ ਸਬੂਤ ਮਿਲੇ ਅਤੇ ਪੁਲਿਸ ਮੈਨੂੰ ਗ੍ਰਿਫ਼ਤਾਰ ਕਰਕੇ ਲੈ ਗਈ। ਹੁਣ ਮੈਂ ਜੇਲ੍ਹ ਵਿੱਚ ਹਾਂ। ਮੈਂ ਕਿਸੇ ਜ਼ਮਾਨੇ ਵਿੱਚ ਬੱਚਿਆਂ ਦਾ ਪਿਆਰਾ ਅਧਿਆਪਕ ਸੀ। ਹੁਣ ਮੈਨੂੰ ਜੇਲ੍ਹ ਦੇ ਕੈਦੀ ਵੀ ਨਾਮ ਨਾਲ ਨਹੀਂ ਬੁਲਾਉਂਦੇ ਸੀ। ਉਹ ਹੈ ਨਾ, ਜਿਸ ਨੇ ਆਪਣੀ ਪਤਨੀ ਨੂੰ ਮਾਰ ਕੇ ਦੂਜੀ ਕੁੜੀ ਨਾਲ ਵਿਆਹ ਕਰਵਾ ਲਿਆ ਸੀ। ਮੈਂ ਹੁਣ ਹਰ ਦਿਨ ਇੱਕ ਹੀ ਗੱਲ ਸੋਚਦਾ ਹਾਂ, ਮੈਂ ਇਹ ਸਭ ਕਿਉਂ ਕੀਤਾ? ਕੀ ਆਸਨਾ ਮੇਰੇ ਨਾਲ ਵੈਸੇ ਵੀ ਪਿਆਰ ਨਹੀਂ ਕਰ ਸਕਦੀ ਸੀ? ਕੀ ਨਿਸ਼ਾ ਸੱਚਮੁੱਚ ਇੰਨੀ ਬੁਰੀ ਸੀ, ਜਿੰਨਾ ਮੈਂ ਮੰਨ ਲਿਆ ਸੀ? ਕੀ ਮੇਰੀ ਸੱਸ ਦੀ ਬਦਦੁਆ ਹੀ ਮੈਨੂੰ ਖਾ ਗਈ? ਹੁਣ ਹਰ ਰਾਤ ਮੈਂ ਇਕੱਲਾ ਸੌਂਦਾ, ਪਰ ਨੀਂਦ ਨਹੀਂ ਆਉਂਦੀ। ਹਰ ਸਵੇਰੇ ਜਾਗਦਾ ਤਾਂ ਸਾਹਮਣੇ ਉਹੀ ਸੀਮਿੰਟ ਦੀਆਂ ਕੰਧਾਂ, ਉਹੀ ਸੜੀ ਹੋਈ ਹਵਾ। ਹੁਣ ਕੋਈ ਮੈਨੂੰ ਆਰਵ ਸਰ ਨਹੀਂ ਕਹਿੰਦਾ। ਹੁਣ ਕੋਈ ਮੈਨੂੰ ਪਿਆਰ ਨਾਲ ਨਹੀਂ ਦੇਖਦਾ। ਹੁਣ ਸਿਰਫ਼ ਇੱਕ ਪਹਿਚਾਣ ਬਚੀ ਹੈ, ਇੱਕ ਅਜਿਹਾ ਆਦਮੀ ਜਿਸ ਨੇ ਪਿਆਰ ਦੇ ਨਾਂ 'ਤੇ ਪਾਪ ਕੀਤਾ। ਮੈਂ ਹੁਣ ਇਕੱਲੇ ਜੇਲ੍ਹ ਦੀ ਉਸ ਸੀਲਨ ਭਰੀ ਕੋਠੀ ਵਿੱਚ ਬੈਠਾ ਸੀ, ਜਿੱਥੇ ਨਾ ਸੂਰਜ ਦੀ ਰੌਸ਼ਨੀ ਸੀ, ਨਾ ਹੀ ਹਵਾ ਦੀ ਤਾਜ਼ਗੀ, ਨਾ ਹੀ ਇਨਸਾਨੀਅਤ ਦੀ ਕੋਈ ਆਹਟ। ਇੱਕ ਟੁੱਟੇ ਹੋਏ ਪੱਥਰ 'ਤੇ ਬੈਠਾ ਮੈਂ ਆਪਣੇ ਹੱਥਾਂ ਨੂੰ ਘੂਰ ਰਿਹਾ ਸੀ। ਉਹੀ ਹੱਥ ਜਿਨ੍ਹਾਂ ਨਾਲ ਮੈਂ ਦੁੱਧ ਵਿੱਚ ਜ਼ਹਿਰ ਮਿਲਾਇਆ ਸੀ, ਉਹੀ ਹੱਥ ਜਿਨ੍ਹਾਂ ਨਾਲ ਮੈਂ ਝੂਠੀ ਮੁਹੱਬਤ ਲਿਖੀ ਅਤੇ ਉਹੀ ਹੱਥ ਜੋ ਹੁਣ ਕੰਬਦੇ ਹਨ। ਪਛਤਾਉਂਦਾ ਹਾਂ। ਮੈਨੂੰ ਲੱਗਦਾ ਸੀ ਆਸਨਾ ਮੇਰਾ ਪਿਆਰ ਹੈ। ਮੈਨੂੰ ਲੱਗਦਾ ਸੀ ਨਿਸ਼ਾ ਦੀ ਜਗ੍ਹਾ ਕੋਈ ਹੋਰ ਨਹੀਂ ਲੈ ਸਕਦਾ। ਮੈਨੂੰ ਲੱਗਦਾ ਸੀ ਝੂਠ ਅਤੇ ਚਲਾਕੀ ਨਾਲ ਮੈਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਦਾ ਹਾਂ। ਪਰ ਮੈਂ ਗ਼ਲਤ ਸੀ, ਬਹੁਤ ਗ਼ਲਤ। ਝੂਠ ਨਾਲ ਸ਼ੁਰੂ ਹੋਇਆ ਰਿਸ਼ਤਾ ਕਦੇ ਸੱਚ ਨਹੀਂ ਬਣਦਾ। ਕੋਈ ਵੀ ਰਿਸ਼ਤਾ ਧੋਖੇ ਨਾਲ ਨਹੀਂ ਚੱਲ ਸਕਦਾ। ਪਾਪ ਚਾਹੇ ਕਿੰਨਾ ਵੀ ਲੁਕਾਇਆ ਹੋਵੇ, ਇੱਕ ਦਿਨ ਸਾਹਮਣੇ ਜ਼ਰੂਰ ਆਉਂਦਾ ਹੈ। ਅਤੇ ਜੇ ਕਿਸੇ ਦੀ ਬਦਦੁਆ ਦਿਲੋਂ ਨਿਕਲੀ ਹੋਵੇ ਤਾਂ ਉਹ ਜ਼ਰੂਰ ਲੱਗਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।